ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਸੰਗਤ ਜੀ, ਜਿਸ ਤਰ੍ਹਾਂ ਕਿ ਕੱਲ੍ਹ ਆਪ ਜੀ ਦੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਖਾਲਸਾ ਪ੍ਰਚਾਰ ਮਿਸ਼ਨ YouTube channel ਤੇ, ਤੇ ਅੱਜ ਵੀ ਉਸੇ ਵਿਸ਼ੇ ਨੂੰ ਲੈ ਕੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਆਪਣਾ ਸਕੂਲ ਕਿੰਨੀ ਕੁ ਇਹਦੀ ਬਿਲਡਿੰਗ ਹੈ ਔਰ ਕਲਾਸਾਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਬੈਠੇ ਨੇ। ਮੇਰੇ ਨਾਲ ਨੇ ਹਰਪ੍ਰੀਤ ਸਿੰਘ ਰਾਜ, ਇਹ ਆਪਾਂ ਨੂੰ ਦੱਸਣਗੇ ਕਿ ਕਿਹੜੀ ਕਲਾਸ ਕਿੰਨੇ ਬੱਚੇ ਹੈ, ਕਿੰਨੀ ਜਗ੍ਹਾ ਸਾਡੇ ਕੋਲ, ਅਗਲਾ ਕੀ ਪਲਾਨ ਹੈ ਸਾਡਾ। ਜੋ ਕੱਲ੍ਹ ਦੀ ਵੀਡੀਓ ਜਿਨ੍ਹਾਂ ਨੇ ਦੇਖੀ ਉਹਨਾਂ ਨੂੰ ਤਾਂ ਪਤਾ ਹੀ ਹੈ, ਬਾਕੀ ਅੱਜ ਦੀ ਵੀਡੀਓ ਸਾਡੇ ਨਾਲ ਜੁੜੇ ਰਹੋ ਤੇ ਤੁਹਾਡੀਆਂ ਅਸੀਸਾਂ, ਤੁਹਾਡਾ ਸਾਥ ਸਾਨੂੰ ਬਹੁਤ ਜ਼ਿਆਦਾ ਚਾਹੀਦਾ ਹੈ, ਜਿਸ ਦੇ ਨਾਲ ਆਪਾਂ ਇਸ ਸਕੂਲ ਨੂੰ ਹੋਰ ਤਰੱਕੀ ਦੇ ਰਾਹ ਵੱਲ ਲਿਜਾ ਸਕਦੇ ਹਾਂ। ਹਾਂਜੀ ਸਰ, ਕੀ ਮਾਹੌਲ ਹੈ ਜੀ?
ਦੇਖੋ ਭਾਈ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਆ ਵੀ ਅੱਜ ਦੇ ਦੌਰਾਨ ਇਸ ਸੈਸ਼ਨ ਦੇ ਵਿੱਚ ਸਾਨੂੰ ਬਹੁਤ ਬੱਚੇ ਵਾਪਸ ਭੇਜਣੇ ਪਏ ਆ।
ਹਾਂਜੀ,
ਰੀਜ਼ਨ ਕੀ ਬਣਿਆ?
ਅੱਛਾ,
ਨੋ ਸੀਟਿੰਗ ਅਵੇਲੇਬਲ।
ਓਕੇ।
ਆ ਤੁਹਾਨੂੰ ਦਿਖਾਉਣਾ, ਮੈਂ ਪ੍ਰੂਫ ਦੇਣਾ ਤੁਹਾਨੂੰ ਨਾਲ।
ਹਾਂਜੀ,
ਇਹ ਥਰਡ ਕਲਾਸ ਹੈ ਜੀ, ਤੁਸੀਂ ਨਿਗਾਹ ਮਾਰੋ, ਐਕਸਟਰਾ ਬੱਚੇ ਇਹਦੀ ਲਾਈਨ 'ਚ ਬੈਠੇ ਹੋਏ ਆ।
ਇੱਕ ਤਾਂ ਕਮਰਾ ਵੈਸੇ ਵੀ ਛੋਟਾ ਹੈ।
ਕਮਰਾ ਵੈਸੇ ਵੀ ਛੋਟਾ ਹੈ, ਮਤਲਬ ਕਿ ਇਹ ਸਾਰੀ ਪ੍ਰੋਬਲਮ ਹੀ ਸਪੇਸ ਦੀ ਹੈ ਨਾ ਜੀ।
ਬੈਠੋ ਬੈਠੋ।
ਸਪੇਸ ਦੇ ਅਕੋਰਡਿੰਗ ਹੀ ਸਾਨੂੰ ਐਡਜਸਟ ਕਰਨਾ ਪੈਂਦਾ ਹੈ। ਜਿੱਥੇ ਹੁਣ ਇਹ ਆ ਗਈ ਫਸਟ ਕਲਾਸ ਆ ਗਈ, UKG class, sorry.
ਬਿਲਕੁਲ ਬਿਲਕੁਲ
ਆ ਜਾਓ, ਤਿੰਨ ਤਿੰਨ ਬੱਚੇ ਇੱਕ ਜਗ੍ਹਾ ਬੈਠੇ ਹੋਏ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਹੁਣ ਇੱਥੇ ਵੀ ਕੋਈ ਐਕਸਟਰਾ ਬੱਚਾ ਅਸੀਂ ਨਾ ਤਾਂ ਰੱਖ ਸਕਦੇ ਨਾ ਬਿਠਾ ਸਕਦੇ ਹਾਂ।
ਹਾਂ, ਬਿਲਕੁਲ।
ਇਹ ਮੇਨ ਪ੍ਰੋਬਲਮ ਹੀ ਜਗ੍ਹਾ ਦੀ ਹੈ। ਇੱਧਰ ਆ ਜਾਓ ਜੀ।
ਦੇਖੋ, ਸਕੂਲਾਂ ਦੇ ਵਿੱਚ ਤਾਂ ਜਿੰਨੀ ਵੱਧ ਜਗ੍ਹਾ ਹੋਏਗੀ ਉਨੀ ਵੀ ਥੋੜ੍ਹੀ ਹੈ।
ਹੁਣ ਇਹ ਹੈਗੀ ਸਾਡੀ 6 ਕਲਾਸ ਹੈ ਜੀ, ਠੀਕ ਹੈ ਜੀ।
ਹਾਂਜੀ, ਬੈਠੋ ਬੈਠੋ ਬੈਠੋ, ਕੋਈ ਨਾ, ਬੈਠੇ ਰਹੋ ਤੁਸੀਂ।
ਬੈਠੇ ਰਹੋ ਬੱਚੇ। ਹੁਣ ਤੁਸੀਂ ਆਪ ਦੇਖ ਸਕਦੇ ਹੋ, ਇੱਥੇ ਵੀ ਨੋ ਸੀਟਿੰਗ ਅਵੇਲੇਬਲ, ਠੀਕ ਹੈ ਜੀ। ਉੱਪਰ ਤੁਹਾਨੂੰ ਦਿਖਾਣਾ ਜੀ, ਆ ਜਾਓ। ਆਏਗੀ ਆਏਗੀ। ਆਹ ਦੇਖੋ ਜੀ, ਇਹ LKG class ਹੈ।
ਹਾਂਜੀ,
ਹੁਣ ਜਿਹੜੇ ਬੱਚੇ ਤੁਸੀਂ ਡੈਸਕ ਖਾਲੀ ਦੇਖ ਰਹੇ ਹੋ, ਬੱਚੇ ਅੱਜ ਆਏ ਨੇ, ਐਬਸੈਂਟ ਨੇ ਬੱਚੇ।
ਬੈਠੋ।
ਕਈ ਵਾਰੀ ਕੋਈ ਢਿੱਲਾ ਮੱਠਾ ਹੈ, ਕੁਛ ਹੈ, ਪਰ ਇੱਥੇ ਵੀ ਪੂਰੇ ਬੱਚੇ ਫੁੱਲ ਨੇ, ਇਹ ਕੋਈ ਜਗ੍ਹਾ ਨਹੀਂ ਹੈ।
ਹਾਂ, ਹੂੰ,
ਇਹ ਸਾਡੀ ਇਹ ਫੋਰਥ ਕਲਾਸ ਤੇ ਫਿਫਥ ਕਲਾਸ ਕੰਬਾਈਨ ਕੀਤੀ ਹੋਈ ਹੈ।
ਇਹ ਕਿਹੜੀ ਕਲਾਸ ਹੈ ਜੀ? ਠੀਕ,
ਇਹ ਸਾਰੇ ਤੁਸੀਂ ਦੇਖ ਰਹੇ ਹੋ, ਇੱਥੇ ਵੀ ਜਗ੍ਹਾ ਪੂਰੀ ਟਾਈਟ ਹੈ, ਪੂਰੀ ਫੁੱਲ ਹੈ।
ਬਿਲਕੁਲ
ਇਹ ਸਾਰੀ ਮਤਲਬ ਕਿ ਪ੍ਰੋਬਲਮ ਹੀ ਜਗ੍ਹਾ ਕਰਕੇ ਆ ਰਹੀ ਹੈ। ਜਲੂਸ ਖਾਨਾ ਕਿਵੇਂ ਸਿਹਤ? ਇਹ ਸੈਕਿੰਡ ਕਲਾਸ ਹੈ। ਹੁਣ ਤੁਸੀਂ ਦੇਖ ਰਹੇ ਹੋ, ਅਸੀਂ ਬਰਾਂਡੇ ਦੇ ਵਿੱਚ ਇਹ ਕਲਾਸ ਲਾਈ ਹੋਈ ਹੈ। ਬਰਾਂਡੇ ਦੇ ਵਿੱਚ ਮਤਲਬ ਕਿ ਜਗ੍ਹਾ ਦੀ ਪ੍ਰੋਬਲਮ, ਜਗ੍ਹਾ ਦੀ ਕਮੀ ਹੋਣ ਕਰਕੇ ਬਰਾਂਡੇ ਦੇ ਵਿੱਚ ਅਸੀਂ ਮਤਲਬ ਕਿ ਇੱਕ ਰਸਤਾ ਹੀ ਹੈ, ਉਹਦੇ ਵਿੱਚ ਅਸੀਂ ਕਲਾਸ ਲਗਾਈ ਹੋਈ, ਸੈਕਿੰਡ ਕਲਾਸ। ਬੱਚੇ ਤੁਸੀਂ ਦੇਖ ਰਹੇ ਹੋ, ਇੱਕ ਇੱਕ ਡੈਸਕ 'ਤੇ ਮਤਲਬ ਕਿ ਤਿੰਨ ਤਿੰਨ ਜਾਣੇ ਬੱਚੇ ਬਿਠਾਏ ਨੇ, ਜਿਹੜੇ ਬੈਠਦੇ ਤਿੰਨ ਤਿੰਨ, ਕੁਝ ਬੱਚੇ ਐਬਸੈਂਟ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
Good afternoon, sit down. Thank you, sir. ਹੁਣ ਇਹ ਦੇਖ ਰਹੇ ਹੋ ਤੁਸੀਂ ਅੱਠਵੀਂ ਕਲਾਸ, ਸੱਤਵੀਂ ਤੇ ਅੱਠਵੀਂ ਕਲਾਸ ਨੂੰ ਅਸੀਂ ਕੰਬਾਈਨ ਕੀਤਾ ਹੋਇਆ। ਬਿਲਕੁਲ। ਤੇ ਕੰਬਾਈਨ ਦਾ ਵੀ ਰੀਜ਼ਨ ਸਾਡਾ ਇਹੀ ਹੈ, ਸਿਰਫ ਸਪੇਸ ਦੀ ਕਮੀ, ਜਗ੍ਹਾ ਦੀ ਕਮੀ ਹੋਣ ਕਰਕੇ। ਜਗ੍ਹਾ ਤੁਸੀਂ ਮਤਲਬ ਕਿ ਕਲਾਸ ਤੁਸੀਂ ਦੇਖ ਰਹੇ ਹੋ ਪੂਰੀ ਫੁੱਲ ਹੈ, ਪੂਰੀ ਟਾਈਟ ਹੈ, ਤੇ ਉਸ ਦੇ ਅਕੋਰਡਿੰਗ ਹੀ ਸਾਨੂੰ ਬੱਚੇ ਉਨੇ ਰੱਖਣੇ ਪੈਂਦੇ ਨੇ, ਸੀਟਿੰਗ ਦੇ ਅਕੋਰਡਿੰਗ ਹੀ। ਜਿੰਨੀ ਸੀਟਿੰਗ ਹੈ ਉਹਦੇ ਅਕੋਰਡਿੰਗ ਰੱਖਾਂਗੇ। ਬੱਚੇ ਆਏ ਇਸ ਵਾਰ ਬਹੁਤ ਨੇ, ਸਾਨੂੰ ਵਾਪਸ ਭੇਜਣੇ ਪਏ। ਕਾਰਨ ਹੀ ਸਾਰਾ ਇਸ ਜਗ੍ਹਾ ਦਾ ਸੀਗਾ। What's your name?
My name is Chandni Singh.
Which class do you read?
I read in 8th class.
Now which subject are you reading?
Physical education.
Physical. ਅੱਛਾ, ਨੈਕਸਟ ਤੁਹਾਡੀ ਕੀ ਫਰਦਰ ਕੀ ਤੁਹਾਡੀ ਪਲੈਨਿੰਗ ਹੈ? 8th ਤੋਂ ਬਾਅਦ ਕਿੱਥੇ ਤੁਸੀਂ ਕੀ ਕਰੋਗੇ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਇਸੇ ਸਕੂਲ 'ਚ ਆਪਣੀ 12th ਪਾਸ ਕਰਾਂ।
Very good. ਕਿਉਂ? ਰੀਜ਼ਨ ਕੀ ਹੈ?
Because ਇੱਕ ਤਾਂ ਇਹ ਫ੍ਰੀ ਐਜੂਕੇਸ਼ਨ ਹੈ ਐਂਡ ਉਰੇ ਐਜੂਕੇਸ਼ਨ ਬਹੁਤ ਹੀ ਜ਼ਿਆਦਾ ਵਧੀਆ ਹੈ ਅਤੇ ਉਰੇ ਦੇ ਟੀਚਰਸ ਬਹੁਤ ਜ਼ਿਆਦਾ ਫਰੈਂਡਲੀ ਹੈ।
ਤੁਹਾਨੂੰ ਅੱਛਾ ਗਾਈਡ ਕਰਦੇ ਆ, ਅੱਛਾ ਸਮਝਾਉਂਦੇ ਆ, ਉਹਨਾਂ ਦਾ ਤਰੀਕਾ ਐਕਸਪਲੇਨ ਕਰਨ ਦਾ ਤੁਹਾਨੂੰ ਅੱਛਾ ਲੱਗਦਾ? ਦੂਸਰੇ ਸਕੂਲ 'ਚ ਤੁਸੀਂ ਕਿਉਂ ਨਹੀਂ ਜਾਣਾ ਚਾਹੁੰਦੇ?
ਸਰ ਜੀ, ਉਰੇ ਫ੍ਰੀ ਐਜੂਕੇਸ਼ਨ ਹੈ, ਬਟ ਉੱਧਰ ਇੰਨੇ ਇੰਨੇ ਪੈਸੇ ਲੈਂਦੇ ਆ।
ਪੈਸੇ ਆਪਣੀ ਫੈਮਿਲੀ ਦੇ ਵਿੱਚ ਅਫੋਰਡ ਨਹੀਂ ਕਰ ਪਾਉਣਗੇ?
No sir.
ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਬੱਚੇ ਨੇ ਸਾਰੀ ਗੱਲ ਤੁਹਾਨੂੰ ਐਕਸਪਲੇਨ ਕਰਕੇ ਦੱਸੀ, ਮੈਨੂੰ ਖੁਦ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਇਸ ਸਕੂਲ 'ਚ ਇੱਕ ਤਾਂ ਫ੍ਰੀ ਐਜੂਕੇਸ਼ਨ ਹੈ। ਪੇਰੈਂਟਸ ਨੇ ਜੋ ਬਾਹਰ ਦੇ ਖਰਚੇ, ਸਕੂਲਾਂ ਦੇ ਖਰਚੇ ਅਫੋਰਡ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਖਰਚੇ ਨੇ ਸਕੂਲਾਂ ਦੇ, ਤੁਸੀਂ ਜਾਣਦੇ ਹੀ ਹੋ ਸੰਗਤ ਜੀ। ਹਾਂਜੀ, What's your name?
My name is Bobby Singh.
Which class do you?
8th class.
8th class. ਪਹਿਲਾਂ ਤੁਸੀਂ ਸਕੂਲ ਛੱਡ ਕੇ ਗਏ ਸੀ, ਹੈ ਨਾ? ਇੱਕ ਸਾਲ ਸਕਿਪ ਕੀਤਾ ਹੈ, ਵਾਪਸ ਕਿਉਂ ਆਏ ਹੋ?
ਇੱਥੇ ਦੀ ਪੜ੍ਹਾਈ ਵਧੀਆ ਜੀ, ਉੱਥੇ ਪੜ੍ਹਾਈ ਨਹੀਂ ਵਧੀਆ ਹੁੰਦੀ ਸੀ ਜੀ। ਕੰਮ ਕਰਾਉਂਦੇ ਸੀ, ਕੰਮ ਚੈੱਕ ਹੀ ਨਹੀਂ ਕਰਦੇ ਸੀ ਜੀ ਉੱਥੇ।
ਇੱਥੇ ਕੀ ਸਿਸਟਮ ਹੈ?
ਇੱਥੇ ਨਾਲ ਰੀਡਿੰਗ ਕਰਾਉਂਦੇ ਨੇ ਅਤੇ ਅਗਲੇ ਦਿਨ ਕੁਐਸਚਨ ਆਨਸਰ ਵੀ ਕਰਾ ਕੇ ਅਤੇ ਕਾਪੀ ਨਾਲ ਦੀ ਨਾਲ ਚੈੱਕ ਵੀ ਕਰ ਦਿੰਦੇ ਨੇ।
ਇਸ ਸਕੂਲ 'ਚ ਤੁਸੀਂ ਹੋਰ ਕੀ ਕੀ ਸਿੱਖਦੇ ਹੋ?
ਇਸ ਸਕੂਲ 'ਚ ਅਸੀਂ ਗੁਰਮਤਿ ਦੀ ਸਿੱਖਿਆ ਸਿੱਖਦੇ ਹਾਂ ਅਤੇ ਹੋਰ ਵੀ ਸਾਨੂੰ ਕੋਈ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਨ।
ਆਪਣੀ ਫੈਮਿਲੀ ਬਾਰੇ ਦੱਸੋ।
ਮੈਂ ਦੁਕਾਨ 'ਤੇ ਲੱਗਿਆ ਹੋਇਆ ਜੀ ਉੱਥੇ ਦੀ। ਮੈਨੂੰ ਮਹੀਨੇ ਬਾਅਦ ਸੈਲਰੀ ਮਿਲਦੀ, ਜਿਹੜਾ ਕਰਜ਼ਾ ਚੱਕਿਆ ਸੀਗਾ ਉਹ ਕਰਜ਼ਾ ਹੁਣ ਚੁਕਾਉਂਦੇ ਆ, ਕਰਜ਼ਾ ਚੱਕ ਕੇ ਘਰ ਦਾ ਗੁਜ਼ਾਰਾ ਚੱਲ ਰਿਹਾ।
ਸਕੂਲ ਤੋਂ ਬਾਅਦ ਦੁਕਾਨ 'ਤੇ ਜਾਂਦੇ?
ਹਾਂਜੀ, 3 ਵਜੇ ਜਾਂਦੇ ਨੇ।
ਵਾਪਸ ਛੁੱਟੀ ਕਿੰਨੇ ਵਜੇ ਹੁੰਦੀ?
9 ਵਜੇ।
ਸੰਗਤ, ਤੁਸੀਂ ਦੇਖ ਰਹੇ ਹੋ ਕੀ ਕੰਡੀਸ਼ਨ ਹੈ ਬੱਚੇ ਦੀ। ਚਲੋ, ਮੈਂ ਚਾਹੁੰਦਾ ਨਹੀਂ ਸੀ ਬਿਆਨ ਕਰਨਾ, ਬਟ ਇੱਕ ਸੰਗਤ ਦੇ ਸਾਹਮਣੇ ਰੱਖਣਾ ਵੀ ਇਸ ਪਰਿਵਾਰਾਂ ਦੇ, ਐਸੇ ਪਰਿਵਾਰਾਂ ਦੇ ਬੱਚੇ ਸਾਡੇ ਕੋਲ ਪੜ੍ਹਦੇ ਹੈ ਕਿ ਜਿਹਨੂੰ ਅਸੀਂ ਜਦੋਂ ਅਸੀਂ ਦਿੰਦੇ ਹਾਂ ਨਾ ਸਿੱਖਿਆ, ਤਾਂ ਸਾਡਾ ਵੀ ਸਿਰ ਮਾਣ ਉੱਚਾ ਹੁੰਦਾ ਵੀ ਚਲੋ ਜੋ ਸੰਗਤ ਦਾ ਦਸਵੰਧ ਹੈ ਕਿਸੇ ਸਹੀ ਜਗ੍ਹਾ 'ਤੇ, ਸਹੀ ਬੱਚੇ ਦੇ ਸਹੀ ਜਗ੍ਹਾ 'ਤੇ ਸਾਡਾ ਉਹ ਦਸਵੰਧ, ਸੰਗਤ ਦਾ ਦਸਵੰਧ ਲੱਗ ਰਿਹਾ। ਕਿਉਂਕਿ ਅੱਜ ਬੱਚਾ ਇਹ ਪੜ੍ਹ ਲਿਖ ਕੇ ਵੱਡਾ ਹੋਏਗਾ, ਆਪਣੇ ਪਰਿਵਾਰ ਦਾ, ਆਪਣੇ ਭੈਣ ਭਰਾਵਾਂ ਦਾ ਸਹਾਰਾ ਬਣੇਗਾ, ਆਪਣੀ ਮਾਂ ਦਾ ਸਹਾਰਾ ਬਣੇਗਾ। ਤੁਸੀਂ ਸੁਣਿਆ ਹੀ, ਬੱਚੇ ਦੀ ਜ਼ੁਬਾਨੀ ਸੁਣਿਆ ਤੁਸੀਂ।
ਸੋ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜੀ ਨੇ ਦੇਖਿਆ ਹੀ ਹੈ, ਸਾਰੇ ਸਕੂਲ ਦੀਆਂ ਕਲਾਸਾਂ ਤੁਹਾਨੂੰ ਦਿਖਾਈਆਂ, ਬੱਚਿਆਂ ਨਾਲ ਗੱਲਬਾਤ ਹੋਈ ਹੈ।
ਤਕਰੀਬਨ ਲਗਭਗ 200 ਦੇ ਕਰੀਬ ਬੱਚੇ ਇੱਥੇ ਪੜ੍ਹ ਰਹੇ ਨੇ ਔਰ ਸਾਰੇ ਹੀ ਲੋੜਵੰਦ ਪਰਿਵਾਰਾਂ ਦੇ ਬੱਚੇ ਹੈ, ਜਿਹੜੇ ਮਾਪਿਓ ਫੀਸ ਦੇ ਕੇ ਨਹੀਂ ਬੜੇ ਵੱਡੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ। ਉਹਨਾਂ ਬੱਚਿਆਂ ਨੂੰ, ਉਹਨਾਂ ਮਾਪਿਓ ਦੇ ਬੱਚਿਆਂ ਨੂੰ ਇੱਥੇ ਵਧੀਆ ਉੱਚ ਮਿਆਰ ਦੀ ਪੜ੍ਹਾਈ ਕਰਾਈ ਜਾ ਰਹੀ ਹੈ, ਗੁਰਮਤਿ ਦੀ ਪੜ੍ਹਾਈ ਕਰਾਈ ਜਾ ਰਹੀ ਹੈ। ਸੋ ਜੋ ਬੇਨਤੀ ਆਪ ਜੀ ਨੂੰ ਕਰਨੀ ਜਾ ਰਹੇ ਹਾਂ ਅਸੀਂ, ਜਗ੍ਹਾ ਤੁਸੀਂ ਦੇਖਿਆ ਕਿੰਨੀ ਕੁ ਥੋੜ੍ਹੀ ਹੈ ਤੇ ਆਹ ਨਾਲ ਪਲਾਟ ਹੈ ਜੀ, ਸਕੂਲ ਦੇ ਨਾਲ 400 ਗਜ਼ ਦਾ ਪਲਾਟ ਹੈਗਾ ਤੇ ਜਿਸ ਦਾ ਕਿ ਬਿਆਨਾ ਅਸੀਂ ਕਰ ਦਿੱਤਾ। 8000 ਰੁਪਏ ਗਜ ਨੂੰ ਇਹ ਜਗ੍ਹਾ ਸਾਨੂੰ ਮਿਲੀ ਹੈ ਤੇ ਜੁਲਾਈ ਦੇ ਮਹੀਨੇ ਦੇ ਵਿੱਚ ਆਪਾਂ ਇਸ ਦੀ ਰਜਿਸਟਰੀ ਕਰਵਾਉਣੀ ਹੈ। ਤਕਰੀਬਨ 17-18 ਲੱਖ ਰੁਪਏ ਦਾ ਖਰਚਾ ਹੈ, ਵਿਦ ਰਜਿਸਟਰੀ ਪਾ ਕੇ 20 ਲੱਖ ਤੱਕ ਪਹੁੰਚ ਸਕਦਾ। ਸੋ ਬਾਕੀ ਬਿਲਡਿੰਗ ਵੀ ਬਣਨੀ ਹੈ ਉੱਤੇ, ਖਰਚੇ ਤਾਂ ਬਹੁਤ ਜ਼ਿਆਦਾ ਨੇ, ਪਰ ਫਿਲਹਾਲ ਜਿਹੜਾ ਸਾਡਾ ਮੋਟਿਵ ਹੈ ਕਿ ਇਹ ਪਲਾਟ ਸਾਨੂੰ ਮਿਲ ਜੇ, ਜਗ੍ਹਾ ਮਿਲ ਜੇ, ਤਾਂ ਕਿ ਬੱਚੇ ਵਧੀਆ ਤਰੀਕੇ ਦੇ ਨਾਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਬੱਚੇ ਪੜ੍ਹਨ, ਸਿੱਖਿਆ ਲੈਣ, ਚੰਗੇ ਗੁਰਸਿੱਖ ਬਣਨ ਔਰ ਬੱਚਿਆਂ ਨੂੰ ਖੇਡਣ ਵਾਸਤੇ ਵੀ ਜਗ੍ਹਾ ਮਿਲੇ, ਗਰਾਊਂਡ ਮਿਲੇ, ਵਧੀਆ ਕਲਾਸਾਂ ਵੀ ਬਣਨ। ਸੋ ਇਹੀ ਬੇਨਤੀ ਤੁਹਾਡੇ ਅੱਗੇ ਕਰ ਰਹੇ ਹਾਂ ਕਿ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ। ਇਹ ਵੀਡੀਓ ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿੱਥੇ ਵੀ ਸ਼ਹਿਰ 'ਚ ਦੇਖ ਰਹੇ ਹੋ, ਤਾਂ ਜ਼ਰੂਰ, ਕਿਉਂਕਿ ਅਸੀਂ ਗੱਲਾਂ ਬਹੁਤ ਕਰਦੇ ਹਾਂ ਕਿ ਅਸੀਂ ਪੜ੍ਹਾਈ ਵੱਲ ਧਿਆਨ ਨਹੀਂ ਦੇ ਰਹੇ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਖਾਲਸਾ ਪ੍ਰਚਾਰ ਮਿਸ਼ਨ ਸੰਸਥਾ ਦੇ ਉੱਤੇ ਕਿ ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ। ਅਸੀਂ ਉਹਨਾਂ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਜਿਹੜੇ ਕਿ ਫੀਸ ਦੇ ਕੇ ਨਹੀਂ ਪੜ੍ਹ ਸਕਦੇ। ਸੋ ਇਹ ਟੀਚਾ 2 ਮਹੀਨਿਆਂ ਦਾ ਸਮਾਂ ਸਾਡੇ ਕੋਲ, ਵੱਧ ਤੋਂ ਵੱਧ ਆਪ ਜੀ ਨੇ ਸਹਿਯੋਗ ਦੇਣਾ ਸੰਗਤ ਜੀ। 1 ਗੱਜ, 2 ਗੱਜ, ਜਿੰਨੀ ਵੀ ਤੁਸੀਂ ਕਰ ਸਕਦੇ ਹੋ ਸੇਵਾ, ਵੱਧ ਤੋਂ ਵੱਧ ਇਹ ਸੇਵਾ ਕਰਨੀ ਹੈ ਸੰਗਤ ਜੀ। ਸਾਡੇ ਨੰਬਰ, ਸਾਡਾ QR code ਸਭ ਕੁਝ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਸਿੱਧਾ ਸਾਡੇ ਸੰਸਥਾ ਦੇ ਖਾਤੇ ਦੇ ਵਿੱਚ ਇਹ ਮਾਇਆ ਪਾ ਸਕਦੇ ਹੋ ਤੇ ਖਾਲਸਾ ਪ੍ਰਚਾਰ ਮਿਸ਼ਨ ਸੰਸਥਾ ਦੇ ਨਾਮ ਤੇ ਹੀ ਇਸ ਦੀ ਰਜਿਸਟਰੀ ਹੋਣੀ ਹੈ। ਫਿਰ ਮੈਂ ਬੇਨਤੀ ਕਰਾਂ, ਬਿਆਨਾ ਕਰ ਦਿੱਤਾ, ਜੁਲਾਈ ਦੇ ਮਹੀਨੇ ਦੇ ਵਿੱਚ ਆਪਾਂ ਇਸ ਦੀ ਰਜਿਸਟਰੀ ਕਰਾਉਣੀ ਹੈ। ਸੰਗਤ ਜੀ, ਜ਼ਰੂਰ ਸਾਡਾ ਸਾਥ ਦਿਓ ਤਾਂ ਕਿ ਇਸ ਕਾਰਜ ਨੂੰ ਆਪਾਂ ਚੜ੍ਹਦੀ ਕਲਾ ਦੇ ਨਾਲ ਪੂਰਾ ਕਰ ਸਕੀਏ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਚੰਗੇ ਗੁਰਸਿੱਖ ਬਣਾ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।